ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ ਅਲੱਗ-ਅਲੱਗ ਗੱਡੀਆਂ ਵਾਸਤੇ ਅਲੱਗ-ਅਲੱਗ ਏਰੀਏ ਚੋਂ, ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਤੁਹਾਡੀ ਕਮੈਂਟਾਂ ਦੀ ਡਿਮਾਂਡ ਤੇ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ ਹੈ ਤੁਹਾਡੇ ਕੋਲੇ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੁਛ ਵੀ ਹੈ, ਚਾਹੇ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਐਡ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਲਗਾ ਦਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਬਲੈਰੋ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਹੈ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਵਧੀਆ ਸਾਫ਼ ਸੁਥਰੀ ਸੋਹਣੀ ਆਪਾਂ ਨੂੰ ਗੱਡੀ ਮਿਲੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਬਰੇਟਾ ਮਾਨਸਾ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਲਿਓ। ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਾਕੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ। ਦੋ ਨੱਬੇ ਇੱਕ ਵਾਰੀ ਡਿਮਾਂਡ ਹੈ। ਟਾਇਰ ਆਪਾਂ ਨੂੰ ਚੌੜੇ ਪੂਰੇ ਮਿਲ ਜਾਣਗੇ, ਕੰਡੀਸ਼ਨ ਟਾਇਰਾਂ ਦੀ ਬਹੁਤ ਵਧੀਆ। ਬਾਕੀ ਹਰਿਆਣਾ ਨੰਬਰ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਕੁਛ ਨਹੀਂ, ਵਧੀਆ ਗੱਡੀ ਆ। ਨੰਬਰ ਬਾਈ ਦਾ ਅਠਾਨਵੇਂ ਸੱਤ ਸੌ ਛਿਆਸੀ ਛਿਆਨਵੇਂ ਅੱਠ ਸੌ ਛੱਤੀ। ਗੱਲਬਾਤ ਕਰਨੀ ਹੈ ਤੁਸੀਂ ਕਰ ਲਿਓ। ਬਾਕੀ ਆਪਾਂ ਤੁਹਾਡੇ ਸਾਰੇ ਕਮੈਂਟ ਵੀ ਅੱਗੇ ਪੜਾਂਗੇ, ਕੀ ਕੁਛ ਕਹਿੰਦੇ ਹੋ ਜੀ, ਕਿਹੜੀ ਗੱਡੀ ਬਾਰੇ ਤੁਸੀਂ ਡਿਮਾਂਡ ਕੀਤੀ ਹੈ ਤੇ ਕੀ ਕੁਛ ਕਹਿੰਦੇ ਹੋ, ਸਾਰਾ ਕੁਛ ਆਪਾਂ ਦੇਖਾਂਗੇ ਤੇ ਤੁਹਾਨੂੰ ਸਾਰਾ ਕੁਛ ਮੈਂ ਦੱਸੂੰਗਾ। ਤੇ ਹੁਣ ਆਪਾਂ ਸੈਂਟਰੋ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਕਹਿੰਦੇ ਆ ਉੱਨੀ ਮਾਡਲ ਗੱਡੀ ਆ ਤੇ ਫਸਟ ਓਨਰ ਹੈ ਜੀ। ਤਿੰਨ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਡਿਮਾਂਡ ਗੱਡੀ ਦੀ ਤਿੰਨ ਲੱਖ ਸੱਠ ਹਜ਼ਾਰ ਹੈ। ਫਿਰੋਜ਼ਪੁਰ ਗੱਡੀ ਖੜੀ ਹੈ ਤੇ ਗੱਡੀ ਕੁੱਲ ਇਕਿਆਸੀ ਹਜ਼ਾਰ ਛੇ ਸੌ ਚਾਲੀ ਕਿਲੋਮੀਟਰ ਚੱਲੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ। ਬਾਕੀ ਫਿਰੋਜ਼ਪੁਰ ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ, ਕੋਈ ਨੁਕਸ ਨਹੀਂ, ਸੋਹਣੀ ਸਾਫ ਸੁਥਰੀ ਵਧੀਆ ਗੱਡੀ ਹੈ। ਤਿੰਨ ਸੱਠ ਚੋਂ ਮਾੜਾ ਮੋਟਾ ਲੈਸ ਵੀ ਹੋ ਜਾਊਗਾ। ਨੰਬਰ ਬਾਈ ਦਾ ਉਨਾਨਵੇਂ ਛੇ ਸੌ ਸਤਾਸੀ ਤੇ ਅਠਾਹਠ ਡਬਲ ਜ਼ੀਰੋ ਪੰਜ। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਮੋਟਰਸਾਈਕਲ ਪਲਸਰ ਜਮਾ ਨਵਾਂ ਪਹੁੰਚੇਗਾ। ਮਾਡਲ ਦੋ ਹਜ਼ਾਰ ਸਤਾਰਾਂ, ਫਸਟ ਓਨਰ ਹੈ, ਕੰਡੀਸ਼ਨ ਜਮਾ ਨਵੀਂ ਹੈ, ਡੇਢ ਸੌ ਸੀਸੀ ਆ। ਰੇਟ ਦੀ ਗੱਲ ਕਰੀਏ, ਡਿਮਾਂਡ ਸੱਠ ਹਜ਼ਾਰ ਰੁਪਈਆ ਮਾਲਕ ਨੇ ਇੱਕ ਵਾਰੀ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ ਲਾਜ਼ਮੀ। ਤੇ ਹੁਸ਼ਿਆਰਪੁਰ ਮਾਲਕ ਦਾ ਏਰੀਆ, ਕੁੱਲ ਤੇਈ ਹਜ਼ਾਰ ਆਹ ਚੱਲਿਆ ਹੋਇਆ। ਬਾਕੀ ਤੁਹਾਡੇ ਸਾਹਮਣੇ ਜੀ ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ, ਵਧੀਆ ਤਰੀਕੇ ਨਾਲ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। ਸੱਠ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਘਾਟਾ ਵਾਧਾ ਵੀ ਹੋ ਜਾਊਗਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਨਵੇਂ ਟਾਇਰ ਨੇ, ਨਵਾਂ ਮੋਟਰਸਾਈਕਲ ਹੈ। ਤੇ ਬਾਈ ਦਾ ਨੰਬਰ ਚੁਰਾਨਵੇਂ ਤਿੰਨ ਸੌ ਸੱਠ ਇਕਾਨਵੇਂ ਚਾਰ ਸੌ ਪਚਵੰਜਾ। ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ। ਇੱਕ ਆਪਣੇ ਕੋਲੇ ਬੀਟ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਕਾਲੇ ਰੰਗ ਦੀ ਹੈ। ਕਾਲੇ ਰੰਗ ਦੀ ਬੀਟ ਗੱਡੀ, ਤੇ ਇੱਕ ਲੱਖ ਵੀਹ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਹੈ। ਬਹੁਤ ਸੋਹਣੀ ਇਹਨਾਂ ਨੇ ਮੋਡੀਫਾਈ ਕਰਵਾਈ ਹੋਈ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਹੈ। ਇੱਕ ਵੀਹ ਦੇ ਵਿੱਚੋਂ ਲੈਸ ਬੈਸ ਹੋ ਜਾਊਗਾ, ਮਾਲਕ ਨੇ ਕਿਹਾ ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਦੇਖਣਾ ਚਾਹੁੰਦਾ, ਜਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦਾ। ਇੱਕ ਵੀਹ ਇੱਕ ਵਾਰੀ ਡਿਮਾਂਡ ਆ, ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ। ਤੇ ਮਾਲਕ ਬਾਈ ਦਾ ਨੰਬਰ ਤਿਰਾਸੀ ਛੇ ਸੌ ਛੇ ਜ਼ੀਰੋ ਸਤਾਰਾਂ ਬਾਨਵੇਂ। ਗੱਲਬਾਤ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਗੱਲਬਾਤ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਮਸ਼ੀਨਰੀਆਂ ਤੁਹਾਨੂੰ ਅੱਗੇ ਵੀ ਹੋਰ ਬਹੁਤ ਸਾਰੀਆਂ ਮਿਲ ਜਾਣਗੀਆਂ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ ਤੇ ਕਮੈਂਟ ਵੀ ਪੜਾਂਗੇ ਤੇ ਨਾਲ ਦੇ ਨਾਲ ਤੁਸੀਂ ਕਮੈਂਟ ਕਰਦੇ ਰਹੋ ਜੀ, ਤੇ ਤੁਹਾਡਾ ਕਮੈਂਟ ਅਗਲੀ ਵੀਡੀਓ 'ਚ ਆਪਾਂ ਪੜਾਂਗੇ। ਤੁਸੀਂ ਕੁਝ ਵੀ ਆਖੋਗੇ, ਕੁਝ ਵੀ ਪੁੱਛੋਗੇ, ਕਿਹੜੀ ਗੱਡੀ ਵਾਸਤੇ ਡਿਮਾਂਡ ਕਰੋਗੇ, ਕਿਹੜੇ ਏਰੀਆ 'ਚੋਂ ਡਿਮਾਂਡ ਕਰੋਗੇ, ਸਾਰਾ ਕੁਝ ਆਪਾਂ ਦੇਖਦੇ ਹਾਂ ਤੇ ਤੁਹਾਡੇ ਸਾਰੇ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ ਜੀ। ਬਾਕੀ ਹੁਣ ਆਪਣੇ ਚੈਨਲ ਦਾ ਇੱਕ ਵਾਰ ਫਿਰ ਤੋਂ ਕਹਿ ਦੇਣਾ, WhatsApp number ਲਾਜ਼ਮੀ ਨੋਟ ਕਰ ਲਓ। WhatsApp number ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਆ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਚਾਹੇ ਆਪਣੇ ਨੰਬਰ ਤੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਲਗਵਾ ਸਕਦੇ ਹੋ ਜੀ। ਬਾਕੀ ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਨਹੀਂ ਹੁੰਦਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਨੈਕਸਟ ਗੱਡੀ ਦੀ ਗੱਲ ਕਰਾਂਗੇ। ਹੁਣ ਆਪਾਂ ਰਿਟਜ਼ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ, ਨੌ ਮਾਡਲ ਗੱਡੀ ਹੈ, ਫਾਸਟ ਓਨਰ ਹੈ, ਇੱਕ ਪੈਂਤੀ ਡਿਮਾਂਡ ਦੇ ਵਿੱਚ ਪਹੁੰਚੀ ਹੈ, ਬਰਨਾਲੇ ਖੜੀ ਹੈ ਜੀ। ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ ਗੱਡੀ ਦੀ। ਗੱਡੀ ਦਾ ਰੰਗ ਦੇਖ ਲਓ, ਗੱਡੀ ਦੀਆਂ ਫੋਟੋਆਂ ਚੈੱਕ ਕਰ ਲਓ, ਬਰਨਾਲੇ ਖੜੀ ਹੈ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ। ਇੱਕ ਪੈਂਤੀ ਡਿਮਾਂਡ ਹੈ, ਕੰਡੀਸ਼ਨ ਆਲ ਓਕੇ ਹੈ ਜੀ। ਨੰਬਰ ਬਾਈ ਦਾ ਨੜਿਨਵੇਂ ਅੱਠ ਸੌ ਅੱਸੀ ਜ਼ੀਰੋ ਚੁਰਾਸੀ ਤਿਰਾਨਵੇਂ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ maruti ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ, ਜਮਾਂ ਸਸਤੀ, ਪੰਤਾਲੀ ਕੁ ਹਜ਼ਾਰ ਰੁਪਈਆ ਇਹਨਾਂ ਨੇ ਮੰਗਿਆਗਾ। ਨੜਿਨਵੇਂ ਮਾਡਲ ਗੱਡੀ ਹੈ, ਰੋਡ ਸਿਰਸਾ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਨੰਬਰ ਬਾਈ ਦਾ ਨੜਿਨਵੇਂ ਨੌ ਸੌ ਇੱਕੀ ਇਕਤਾਲੀ ਨੌ ਸੌ ਬਿਆਸੀ। ਗੱਲਬਾਤ ਕਰਨੀ ਹੋਵੇ ਕੋਈ ਗੱਲਬਾਤ ਤੁਸੀਂ ਆਪੇ ਕਰ ਲਿਓ ਜੀ। ਬਾਕੀ ਹੁਣ ਕਮੈਂਟਾਂ ਦਾ ਵੇਲਾ ਆ ਗਿਆ, ਕਮੈਂਟ ਤੁਹਾਨੂੰ ਮੈਂ ਦੱਸਦਾ ਜੀ, ਸਾਰੇ ਤੁਹਾਡੇ ਨਾਮ ਆਪਾਂ ਲਵਾਂਗੇ, ਤੁਸੀਂ ਕੀ ਕੁਝ ਕਹਿੰਦੇ ਹੋ ਸਾਰਾ ਕੁਝ ਆਪਾਂ ਦੇਖਦੇ ਹਾਂ। ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚੇਗਾ ਪਾਲ ਸਿੰਘ ਪਾਲ, ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ ਭਾਜੀ। ਬਹੁਤ ਬਹੁਤ ਸ਼ੁਕਰੀਆ ਭਾਜੀ ਪਾਲ ਸਿੰਘ ਜੀ, ਤੇ ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖੀ ਪੂਰੀ ਤੇ ਤੁਸੀਂ ਪਹੁੰਚੇ ਚੈਨਲ ਤੇ ਤੇ ਵੀਡੀਓ ਤੇ ਪਹੁੰਚੇ, ਤੁਸੀਂ ਵੀਡੀਓ ਵੀ ਦੇਖੀ ਤੇ ਤੁਸੀਂ ਕਮੈਂਟ ਵੀ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਹੈ ਜੀ ਆਪਣੇ ਕੋਲੇ, ਇਹਨਾਂ ਨੇ ਨਾਮ ਨਹੀਂ ਰੱਖਿਆ ਹੋਇਆ ਜੀ ਕੋਈ, ਇਹਨਾਂ ਦਾ ਐਮ ਸੀ ਥ੍ਰੀ ਕੋਈ ਇੱਦਾਂ ਦਾ ਨਾਮ ਹੈ ਜੀ। ਤੇ ਇਹਨਾਂ ਨੇ ਕਿਹਾ ਜੈਨ ਗੱਡੀ ਦਿਖਾਓ ਕੋਈ ਪਾਸਿੰਗ ਵਾਲੀ। ਜੈਨ ਗੱਡੀ ਕੋਈ ਪਾਸਿੰਗ ਵਾਲੀ ਕੋਈ ਚੈੱਕ ਕਰ ਲੈਂਦੇ ਜੀ, ਕੋਈ ਆਪਣੇ ਕੋਲੇ ਜੇ ਪਹੁੰਚਦੀ ਹੈ। ਤੇ ਅਗਲਾ ਕਮੈਂਟ ਆਪਣੇ ਕੋਲੇ, ਇਹਨਾਂ ਦਾ ਨਾਮ ਇਹਨਾਂ ਦਾ ਵੀ ਹੈ ਨਹੀਂ, ਤੇ ਇਹਨਾਂ ਨੇ ਕਿਹਾ ਬਾਈ ਫਤਿਹਗੜ੍ਹ ਸਾਹਿਬ ਤੋਂ ਕੋਈ maruti ਗੱਡੀ ਹੋਵੇ ਤੀਹ ਹਜ਼ਾਰ ਤੱਕ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਦੇਖਦੇ ਹਾਂ, ਕੋਈ ਆਪਣੇ ਕੋਲੇ ਪਹੁੰਚੀ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ ਫਤਿਹਗੜ੍ਹ ਸਾਹਿਬ ਏਰੀਏ ਚੋਂ। ਬਾਕੀ ਆਪਾਂ ਬਹੁਤ ਸਾਰੀਆਂ maruti ਅੱਠ ਸੌ ਗੱਡੀਆਂ ਤਾਂ ਪਾ ਰੱਖੀਆਂ ਜੀ, ਕੋਈ ਸੈਂਤੀ ਹਜ਼ਾਰ ਦੀ, ਕੋਈ ਚਾਲੀ ਹਜ਼ਾਰ ਦੀ, ਉਹਨਾਂ ਦਾ ਰੇਟ ਡਿਸਕਾਊਂਟ ਹੋ ਜਾਊਗਾ। ਤੁਸੀਂ ਇੱਕ ਵਾਰੀ ਚੈੱਕ ਕਰ ਲਓ ਜੀ ਵੀਡੀਓ ਆਪਣੀਆਂ, ਤੇ ਵਿੱਚ ਮਾਲਕ ਦਾ ਨੰਬਰ ਹੋਊਗਾ, ਉਹਨਾਂ ਨਾਲ ਗੱਲ ਕਰਕੇ ਦੇਖ ਲਿਓ ਕੀ ਬਣਦਾ ਹੈ। ਰਵਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਆ, ਇਹਨਾਂ ਨੇ ਕਿਹਾ ਬਹੁਤ ਜ਼ਿਆਦਾ ਵਧੀਆ ਜੀ। ਬਹੁਤ ਬਹੁਤ ਸ਼ੁਕਰੀਆ ਭਾਜੀ, ਤੇ ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, ਦਿਲ ਤੋਂ ਧੰਨਵਾਦ ਹੈ ਤੁਹਾਨੂੰ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਜਗਰਾਜ ਅਲੀ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਵੈਰੀ ਗੁੱਡ, ਬਹੁਤ ਸ਼ੁਕਰੀਆ ਜੀ। ਕਰਮਜੀਤ ਸਿੰਘ ਕਹਿੰਦੇ ਆ ਲਵ you ਵੀਰੇ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ, ਤੁਹਾਡੇ ਸਦਕੇ ਜੀ ਸਾਰਾ ਕੁਝ, ਬਹੁਤ ਬਹੁਤ ਸ਼ੁਕਰੀਆ ਜੀ। ਸੁਖਦੇਵ ਸਿੰਘ ਸੰਧੂ ਕਹਿੰਦੇ ਆ, ਇਹਨਾਂ ਨੇ ਕਿਹਾ ਨਾਈਸ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹਮੇਸ਼ ਚੰਦ ਇਹਨਾਂ ਦਾ ਨਾਮ ਹੈ, ਇਹਨਾਂ ਨੇ ਕਿਹਾ ਵੈਰੀ ਨਾਈਸ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਰਾਜੇਸ਼ ਕੁਮਾਰ, ਇਹਨਾਂ ਨੇ ਕਿਹਾ ਪੈਟਰੋਲ ਜਾਂ ਡੀਜ਼ਲ ਬਾਰੇ ਵੀ ਦੱਸਿਆ ਕਰੋ ਜੀ। ਆਪਾਂ ਕਨਫਰਮ ਕਰਦੇ ਨੇ ਜੀ, ਕਈ ਵਾਰੀ ਰਹਿ ਜਾਂਦਾ, ਕਈ ਵਾਰੀ ਆਪਣੇ ਕੋਲ ਪਿੱਛੋਂ ਜਾਣਕਾਰੀ ਘੱਟ ਆਉਂਦੀ ਆ, ਉਸ ਹਿਸਾਬ ਨਾਲ ਰਹਿ ਜਾਂਦਾ। ਬਾਕੀ ਜਿਹੜੀ ਜਾਣਕਾਰੀ ਮੇਰੇ ਕੋਲ ਪਹੁੰਚਦੀ ਆ ਉਹ ਸਾਰਾ ਕੁਝ ਤੁਹਾਨੂੰ ਮੈਂ ਦੱਸ ਦੇਣਾ ਜੀ। ਗੁਰਮੀਤ ਸਿੰਘ ਕਹਿੰਦੇ ਵੈਰੀ ਗੁੱਡ ਬਾਈ, ਬਹੁਤ ਬਹੁਤ ਸ਼ੁਕਰੀਆ ਭਾਜੀ। ਬਾਕੀ ਅੱਜ ਤਾਂ ਬਹੁਤ ਸਾਰੇ ਕਮੈਂਟ ਆਪਾਂ ਪੜ੍ਹੇ ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ, ਬਾਕੀ ਦੇ ਕਮੈਂਟ ਜਿੰਨੇ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਬਹੁਤ ਚੰਗਾ ਲੱਗਦਾ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਸ ਇਸੇ ਤਰ੍ਹਾਂ ਆਪਦੇ ਕਮੈਂਟ ਕਰਦੇ ਰਹੋ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੀ ਨਾਲ ਜੀ।